ਆਖਿਓ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਹੋਇਆ ਇਹ ਪਾਵਨ ਸ਼ਬਦ, ਜਿਸ ਵਿੱਚ ਪਾਤਸ਼ਾਹ ਜੀ ਨੇ ਮਾਨਵਤਾ ਨੂੰ, ਮਨੁੱਖਤਾਈ ਨੂੰ ਸਮਝਾਉਣ ਵਾਸਤੇ ਇਹ ਪ੍ਰਕਰਨ ਰੱਖਿਆ ਕਿ ਹੇ ਭਾਈ, ਜਿਹੜਾ ਤੇਰੇ ਨਾਲ ਆਇਆ ਅਸਥੂਲ ਸਰੀਰ, ਦੇਹ ਜਿਹੜੀ ਤੇਰੀ ਹੈ, ਤੇ ਇਸ ਦੇਹ ਦੇ ਨਾਲ ਕਮਾਇਆ ਹੋਇਆ ਜਿਹੜਾ ਧਨ ਵੈ, ਇਹਨਾਂ ਦੋਨਾਂ ਵਿੱਚੋਂ ਇੱਕ ਨੇ ਵੀ ਤੇਰੇ ਨਾਲ ਨਹੀਂ ਜੇ ਨਿਭਣਾ। ਸੋ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦਾ ਪ੍ਰਕਰਨ ਸਮਝਾਉਣ ਵਾਸਤੇ ਪ੍ਰਮਾਣ ਦਿੰਦਿਆਂ ਕਿਰਪਾ ਕੀਤੀ ਸੀ ਕਿ ਚਿਤੇ ਦਿਸਹਿ ਧਉਲਹਰ ਬੱਗੇ ਬੰਕ ਦੁਆਰ। ਇਹਦੇ ਦੋਨੋਂ ਭਾਵ ਆਪਾਂ ਕੱਲ੍ਹ ਕਰੇ ਸਨ, ਅੰਤਰੀ ਵੀ ਤੇ ਬਹਿਰੂਨੀ ਵੀ। ਬਹਿਰੂਨੀ ਭਾਵ ਸੀਗਾ ਵੀ ਸੰਸਾਰ ਦੇ ਉੱਤੇ ਜੋ ਮਨੁੱਖ ਇਸ ਦੇਹ ਦੇ ਨਾਲ ਬੇਈਮਾਨੀ ਦੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਕਮਾਈ ਹੈ ਉਹ ਕਰਕੇ ਚਿੱਟੇ ਬੰਗਲੇ ਮਹਿਲ ਉਸਾਰ ਦਿੰਦਾ ਹੈ, ਬੱਗੇ ਬੰਕ ਦੁਆਰ ਤੇ ਸੋਹਣੇ ਦਰਵਾਜ਼ੇ ਉਹਨਾਂ ਨੂੰ ਲਾ ਦਿੰਦਾ ਹੈ। ਕਰ ਮਨ ਖੁਸ਼ੀ ਉਸਾਰਿਆ ਤੇ ਬੜੇ ਚਾਅ ਦੇ ਨਾਲ ਉਹਨਾਂ ਦੀ ਉਸਾਰੀ ਕਰਦਾ। ਦੂਜਾ ਹੇਤ ਪਿਆਰ, ਪਰ ਪਰਮਾਤਮਾ ਦਾ ਪਿਆਰ ਉਹਦੇ 'ਚ ਹੈ ਨਹੀਂ, ਦ્વੈਤ ਭਾਵ ਉਹਦੇ ਅੰਦਰ ਬਣੀ ਰਹਿੰਦੀ। ਤੇ ਪਾਤਸ਼ਾਹ ਜੀ ਕਿਰਪਾ ਕਰ ਕਿ ਅੰਦਰ ਖਾਲੀ ਪ੍ਰੇਮ ਬਿਨਾ। ਤੇ ਇਹਨਾਂ ਦੇ ਇੱਦਾਂ ਦੇ ਮਹਿਲ ਬੰਗਲੇ ਕੋਠੀਆਂ ਤਾਂ ਹੀ ਸੁਹਾਵਣੀਆਂ ਹਨ ਜੇ ਉਹਨਾਂ ਦੇ ਅੰਦਰ ਪ੍ਰਭੂ ਪਰਮਾਤਮਾ ਦੀ ਬੰਦਗੀ ਇਬਾਦਤ ਦੇ ਵਿੱਚ ਭਿੱਜੇ ਹੋਏ ਗੁਰਮੁਖ ਜਨ ਰਹਿੰਦੇ ਹੋਣ। ਤੇ ਢਹਿ ਢੇਰੀ ਤਨ ਛਾਰ, ਕਿਉਂਕਿ ਇਹਨਾਂ ਬੰਗਲਿਆਂ ਨੇ, ਮਹਿਲਾਂ ਨੇ ਸਦੀਵ ਕਾਲ ਵਾਸਤੇ ਧਰਤੀ ਤੇ ਨਹੀਂ ਰਹਿਣਾ। ਇਹਨਾਂ ਨੇ ਇੱਕ ਦਿਨ ਢਹਿ ਕੇ ਖਾਹ ਦੀ ਨਿਆਈਂ ਛਾਰ ਹੋ ਜਾਣਾ ਹੈ, ਸੁਆਹ ਬਣ ਜਾਣਾ ਹੈ। ਦੂਸਰੇ ਅਰਥ ਆਪਾਂ ਇਸ ਪਾਵਨ ਪੰਕਤੀ ਦੇ ਕੀਤੇ ਸਨ, ਚਿਤੇ ਦਿਸਹਿ ਧਉਲਹਰ ਬੱਗੇ ਬੰਕ ਦੁਆਰ। ਮਨੁੱਖ ਆਪਣੀ ਦੇਹ ਨੂੰ ਸ਼ਿੰਗਾਰਨ ਵਾਸਤੇ ਤਰ੍ਹਾਂ ਤਰ੍ਹਾਂ ਦੇ ਬ੍ਰਾਂਡਡ ਕੱਪੜੇ, ਪਾ ਕੇ ਆਪਣੇ ਆਪ ਦੀ ਨੁਮਾਇਸ਼ ਕਰਦਾ ਹੈ ਤਾਂ ਕਿ ਮੈਂ ਸੰਸਾਰ ਦੇ ਵਿੱਚ ਸੋਹਣਾ ਲੱਗਾਂ, ਸੰਸਾਰ ਮੇਰੀ ਵਡਿਆਈ ਕਰੇ, ਸੰਸਾਰ ਮੇਰੀ ਸਿਫਤ ਕਰੇ। ਕਰ ਮਨ ਖੁਸ਼ੀ ਉਸਾਰਿਆ ਤੇ ਉਹਨਾਂ ਵਾਸਤੇ ਮਨੁੱਖ ਪਾਪਾਂ ਦੀ ਜਿਹੜੀ ਕਮਾਈ ਕਰਦਾ ਹੈ ਤੇ ਬੜੇ ਚਾਅ ਦੇ ਨਾਲ ਕਰਦਾ ਹੈ। ਦੂਜਾ ਹੇਤ ਪਿਆਰ ਦੁਬਿਧਾ ਭਾਵ ਦੇ ਵਿੱਚ ਆ ਕੇ, ਦਵੈਤ ਭਾਵ ਦੇ ਵਿੱਚ ਆ ਕੇ ਜਿਹੜਾ ਮਨੁੱਖ ਹੈ, ਇਹ ਪਾਪਾਂ ਦੇ ਮਹਿਲ ਉਸਾਰਦਾ ਹੈ। ਅੰਦਰ ਖਾਲੀ ਪ੍ਰੇਮ ਬਿਨਾ ਢਹਿ ਢੇਰੀ ਤਨ ਛਾਰ। ਜਿਹੜੀ ਇਹ ਦੇਹ ਹੈ, ਪਾਤਸ਼ਾਹ ਜੀ ਕਹਿੰਦੇ ਜੇ ਇਹਦੇ ਅੰਦਰ ਪ੍ਰਭੂ ਪਰਮਾਤਮਾ ਦਾ ਪ੍ਰੇਮ ਭਾਵ ਰੰਗ ਨਹੀਂ ਨਾ ਜੇ ਲੱਗਿਆ, ਫਿਰ ਇਹ ਖਾਲੀ ਹੈ, ਸੁੰਨੀ ਹੈ। ਉਸ ਮਕਾਨ ਵਾਂਗ ਹੈ ਜਿਹੜਾ ਬਾਹਰੋਂ ਤੇ ਬੜਾ ਲਿਪਿਆ ਪੋਚਿਆ ਹੈ, ਬੜਾ ਸੁੰਦਰ ਸਜਾਵਟ ਵਾਲਾ ਹੈ, ਚੰਗੇ ਸੋਹਣੇ ਦਰਵਾਜ਼ੇ ਉਹਨੂੰ ਲੱਗੇ ਹਨ, ਚੰਗਾ ਰੰਗ ਰੋਗਨ ਉਹਨੂੰ ਕੀਤਾ ਹੋਇਆ ਹੈ, ਪਰ ਪਾਤਸ਼ਾਹ ਜੀ ਕਹਿੰਦੇ ਅੰਦਰ ਉਹਦੇ ਰਹਿ ਕੋਈ ਨਹੀਂ ਰਿਹਾ। ਜਿਵੇਂ ਆਪ ਜੀ ਕਦੇ ਝਾਤੀ ਮਾਰੋ ਸੰਸਾਰ ਸਮਾਜ ਦੇ ਵਿੱਚ, ਇੱਦਾਂ ਦੀਆਂ ਇਮਾਰਤਾਂ ਤੁਹਾਨੂੰ ਮਿਲਣਗੀਆਂ ਕਿ ਜਿਹੜੀਆਂ ਦੇਖਣ ਨੂੰ ਬਾਹਰੋਂ ਬੜੀਆਂ ਸੁਹਾਵਣੀਆਂ ਹਨ, ਕਿਲ੍ਹੇਨੁਮਾ ਇਮਾਰਤਾਂ ਹਨ, ਤੇ ਮਨੁੱਖ ਨੇ ਬੜੇ ਚਾਅ ਦੇ ਨਾਲ ਉਹਨਾਂ ਦੀ ਉਸਾਰੀ ਕੀਤੀ ਹੁੰਦੀ, ਪਰ ਅੰਦਰ ਉਹਦੇ ਰਹਿ ਕੋਈ ਨਹੀਂ ਰਿਹਾ ਹੁੰਦਾ। ਤੇ ਆਪਾਂ ਵੀ ਕਹਿ ਦਿੰਦੇ ਆ ਭਾਈ ਜਦੋਂ ਅੰਦਰ ਰਹਿ ਹੀ ਕੋਈ ਨਹੀਂ ਰਿਹਾ ਤੇ ਫਿਰ ਸੁਹਾਵਣੀ ਕਾਹਦੇ ਨਾਲ ਹੈ, ਸੋਹਣੀ ਕਾਹਦੇ ਨਾਲ ਹੈ? ਇਕੱਲਾ ਕੰਧੀਆਂ ਹੀ, ਕੱਲੀਆਂ ਜਿਹੜੀਆਂ ਇੱਕ ਕੰਧਾਂ ਹੀ ਚੰਗੀਆਂ ਹਨ, ਸੋਹਣੀਆਂ ਹਨ, ਸੁਹਾਵਣੀਆਂ ਹਨ। ਪਾਤਸ਼ਾਹ ਜੀ ਇਸੇ ਪ੍ਰਕਾਰ ਕਹਿ ਰਹੇ ਕਿ ਜਿਹੜਾ ਇਹ ਦੇਹ ਹੈ ਨਾ, ਸਥੂਲ ਸਰੀਰ ਜਿਹੜਾ ਹੈ, ਮਨੁੱਖ ਬੜੇ ਪਾਪ ਕਰਮ ਕਰ ਕਰਕੇ ਇਹਨੂੰ ਸ਼ਿੰਗਾਰਦਾ ਹੈ, ਪਰ ਜਿਹਦੇ ਨਾਲ ਇਹਨੇ ਸੁਹਾਵਣਾ ਬਣਨਾ ਹੈ, ਜਿਹਦੇ ਨਾਲ ਇਹਨੇ ਸੋਹਣਿਆ ਲੱਗਣਾ ਹੈ ਪ੍ਰਭੂ ਪਰਮਾਤਮਾ ਦੀ ਇਬਾਦਤ ਬੰਦਗੀ ਦੇ ਨਾਲ, ਉਹ ਇਹਦੇ ਕੋਲ ਹੈ ਕੋਈ ਨਹੀਂ, ਉਹਦੇ ਬਿਨਾਂ ਸੁੰਨਾ ਹੈ। ਜਿਵੇਂ ਪਾਤਸ਼ਾਹ ਜੀ ਬਚਨ ਕਰਦੇ ਹਨ ਨਾ, ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵੈ। ਇਸ ਪ੍ਰਕਾਰ ਪਰਮਾਤਮਾ ਦੇ ਨਾਮ ਇਬਾਦਤ ਬੰਦਗੀ ਤੋਂ ਬਿਨਾਂ ਜਿਹੜੀ ਦੇਹ ਹੈ ਨਾ, ਇਹ ਸੁੰਨੀ ਹੈ। ਹੁਣ ਇਸ ਗੱਲ ਦੀ ਸਮਝ ਉਹਨਾਂ ਗੁਰਮੁਖ ਜਨਾਂ ਨੂੰ ਤੇ ਆ ਸਕਦੀ ਜਿਨ੍ਹਾਂ ਦੇ ਅੰਦਰ ਕਦੇ ਕਦੇ ਨਾਮ ਦਾ ਕਿਣਕਾ ਵਸਿਆ ਤੇ ਨਾਮ ਦਾ ਰਸ ਉਹਨਾਂ ਲਿਆ। ਤੇ ਜਿਹੜਾ ਮੇਰੇ ਵਰਗਾ ਬਿਲਕੁਲ ਖਾਲੀ ਹੈ, ਖਾਲੀ ਸੀ ਤੇ ਖਾਲੀ ਅੱਜ ਵੀ ਹੈ, ਉਹਨੂੰ ਹੋ ਸਕਦਾ ਇਸ ਗੱਲ ਦੀ ਸਮਝ ਹੀ ਨਾ ਆਵੇ। ਜਿਹੜੇ ਘਰ ਵਿੱਚ ਕੋਈ 2-4 ਦਿਨ ਰਿਹਾ ਹੋਵੇ ਤੇ ਉਹਦੀ ਰੌਣਕ ਆਂਢ ਗੁਆਂਢ ਨੇ ਵੇਖੀ ਹੋਵੇ, ਉਹ ਤੇ ਜੱਜ ਕਰ ਸਕਦੇ ਹਨ ਵੀ ਇਸ ਮਹਿਲ ਵਿੱਚ, ਬੰਗਲੇ ਜਦੋਂ ਪਰਿਵਾਰ ਰਹਿ ਰਿਹਾ ਸੀ ਉਦੋਂ ਕਿੱਦਾਂ ਦੀ ਰੌਣਕ ਸੀ ਇਹਦੇ ਵਿੱਚ, ਜਦੋਂ ਹੁਣ ਰਹਿ ਕੋਈ ਨਹੀਂ ਰਿਹਾ ਤੇ ਇਹਦੇ 'ਚ ਕਿੱਦਾਂ ਦੀ ਰੌਣਕ ਗਾਇਬ ਕਿੱਧਰ ਹੋ ਗਈ ਆ। ਜਦੋਂ ਤੇ ਇਸ ਦੇਹ ਦੇ ਵਿੱਚ ਪਰਮਾਤਮਾ ਦੀ ਇਬਾਦਤ ਬੰਦਗੀ ਹੈ, ਉਦੋਂ ਇਹਦੇ ਫੁਰਨੇ, ਇਹਦੇ ਖਿਆਲਾਤ, ਇਹਦੇ ਗਿਆਨ ਇੰਦਰਿਆਂ ਦੇ ਕਰਮ, ਇਹਦੇ ਕਰਮ ਇੰਦਰਿਆਂ ਦੇ ਕਰਮ ਕਿੱਦਾਂ ਦੇ ਹਨ, ਮਨੁੱਖ ਜੱਜ ਕਰਦਾ।
ਜਦੋਂ ਇਹਦੇ 'ਚ ਸ਼ੈਤਾਨਪਣਾ ਆ ਜਾਂਦਾ ਹੈ, ਪਰਮਾਤਮਾ ਦੀ ਬੰਦਗੀ ਮਨਫੀ ਹੋ ਜਾਂਦੀ ਹੈ, ਤੇ ਫਿਰ ਇਹਨੂੰ ਮਨੁੱਖ ਉਹੀ ਜੱਜ ਕਰ ਸਕਦਾ ਨਾ ਜਿਹਨੇ ਉਹ ਪਰਮਾਤਮਾ ਦੇ ਰੰਗ ਨਾਲ ਇਸ ਨੂੰ ਵੇਖਿਆ ਹੋਵੇ, ਤੱਕਿਆ ਹੋਵੇ। ਉਹ ਸਮਝੇਗਾ ਵੀ ਜਦੋਂ ਇਹਦੇ 'ਚ ਨਿਤਨੇਮ ਦੀ ਦਾਤ ਪਾਈ ਜਾਂਦੀ ਸੀ, ਜਦੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਸੀ, ਇਹਦੇ ਖਿਆਲ, ਇਹਦੇ ਥੌਟ, ਇਹਦੀ ਸੋਚਣੀ, ਇਹਦਾ ਕੁਝ ਹੋਰ ਸੀ ਉਦੋਂ। ਹੁਣ ਜਦੋਂ ਉਹ ਛੱਡ ਦਿੱਤਾ, ਇਹ ਜਦੋਂ ਤਿਆਗ ਦਿੱਤਾ ਹੈ, ਇਹਦੇ ਫੁਰਨੇ ਖਿਆਲਾਤ ਸਭ ਕੁਝ ਬਦਲ ਗਏ ਹਨ। ਇਸੇ ਪ੍ਰਕਾਰ ਹੈ ਕਿ ਜਿਵੇਂ ਘਰ ਦੇ ਹਾਲਾਤ ਉਦੋਂ ਹੀ ਬਦਲ ਜਾਂਦੇ ਜਦੋਂ ਪਰਿਵਾਰ ਛੱਡ ਕੇ ਚਲਿਆ ਜਾਂਦਾ। ਜਦੋਂ ਉਹਦੇ 'ਚ ਕੋਈ ਰਹਿਣ ਲੱਗ ਜਾਏ ਤੇ ਉਹਦੇ 'ਚ ਰੌਣਕ ਆ ਜਾਂਦੀ ਆ, ਜਦੋਂ ਤਿਆਗ ਕੇ ਚਲਿਆ ਜਾਏ ਤਾਂ ਸੁਹਾਵਣਾ ਹੋ ਜਾਂਦਾ। ਪਾਤਸ਼ਾਹ ਕਹਿ ਰਹੇ ਭਾਈ ਅੰਦਰ ਖਾਲੀ ਪ੍ਰੇਮ ਬਿਨ, ਜਿਨ੍ਹਾਂ ਮਨੁੱਖਾਂ ਨੇ ਸਿਰਫ ਇਸ ਦੇਹੀ ਨੂੰ ਸ਼ਿੰਗਾਰਨ ਤੱਕ ਹੀ ਮਤਲਬ ਰੱਖਿਆ, ਦੇਹੀ ਨੂੰ ਖਾਣ ਪਿਉਣ ਤੱਕ ਹੀ ਮਤਲਬ ਰੱਖਿਆ ਤੇ ਉਹਦੇ 'ਚ ਪ੍ਰਭੂ ਪਰਮਾਤਮਾ ਦੀ ਬੰਦਗੀ ਦਾ ਕਿਣਕਾ ਨਹੀਂ ਨਾ ਪਾਇਆ, ਕਹਿੰਦੇ ਭਾਈ ਉਹ ਖਾਲੀ ਹਨ, ਉਹ ਪ੍ਰੇਮ ਤੋਂ ਵਾਂਝੇ ਹਨ, ਪ੍ਰਭੂ ਪਰਮਾਤਮਾ ਦੀ ਇਬਾਦਤ ਤੋਂ ਵਾਂਝੇ ਹਨ। ਢਹਿ ਢੇਰੀ ਤਨ ਛਾਰ, ਇਸ ਕਰਕੇ ਉਹ ਸੁਹਾਵਣੇ ਨਹੀਂ ਹਨ। ਢੇਰੀ ਛਾਰ ਤੇ ਉਹਨਾਂ ਵੀ ਹੋ ਜਾਣਾ ਹੈ। ਛਾਰ ਤੇ ਦੇਖੋ ਸੰਤ ਦੇਹ ਤੇ ਸੰਤ ਦੀ ਵੀ ਰੁਸਖਤ ਹੋਣੀ ਹੈ ਤੇ ਦੇਹ ਪਾਪੀ ਦੀ ਵੀ ਰੁਸਖਤ ਹੋਣੀ ਹੈ। ਦੇਹ ਨੇ ਸਦੀਵ ਕਾਲ ਕਿਸੇ ਨੇ ਵੀ ਨਹੀਂ ਰਹਿਣਾ ਹੈਗਾ, ਪਰ ਜਦੋਂ ਸੰਤ ਦੀ ਜਿਹੜੀ ਦੇਹ ਹੈ ਇਹ ਆਪਣਾ ਸਰੀਰਕ ਚੋਲੇ ਦਾ ਓਹਲਾ ਕਰਦੀ ਹੈ ਤੇ ਸਦੀਆਂ ਤੱਕ ਉਹਦੀ ਜੈ ਜੈਕਾਰ ਹੁੰਦੀ ਰਹਿੰਦੀ। ਹੁਣ ਜਿਵੇਂ ਭਗਤ ਕਬੀਰ ਜੀ ਦੀ ਆਪਾਂ ਜੈ ਜੈਕਾਰ ਕਰਦੇ, ਅੱਜ ਵੀ ਕਰ ਰਹੇ ਹਾਂ, ਭਵਿੱਖ ਵਿੱਚ ਵੀ ਲੋਕ ਕਰਨਗੇ। ਹੁਣ ਆਪਾਂ ਉਹਨੂੰ ਦੇਹ ਨੂੰ ਤੇ ਨਹੀਂ ਤੱਕਿਆ। ਭਗਤ ਰਵਿਦਾਸ ਜੀ ਦੀ ਸਿਫਤ ਆਪਾਂ ਕਰਦੇ, ਕਾਹਦੇ ਕਰਕੇ ਕਰਦੇ? ਉਹਨਾਂ ਨੇ ਦੇਹੀ ਵਿੱਚ ਰਹਿੰਦਿਆਂ ਰਹਿੰਦਿਆਂ ਇਸ ਦੇਹੀ ਨੂੰ ਸਫਲਿਆ ਕੀਤਾ। ਹੁਣ ਦੇਹ ਕਰਕੇ, ਸਰੀਰ ਕਰਕੇ ਤੇ ਆਪਾਂ ਉਹਨਾਂ ਨੂੰ ਵੇਖਿਆ ਨਹੀਂ ਹੈਗਾ, ਪਰ ਸਿਫਤ ਆਪਾਂ ਇਸ ਪ੍ਰਕਾਰ ਦੀ ਕਰਦੇ ਜਿੱਦਾਂ ਨਾਲ ਰਹੇ ਹੋਈਏ। ਉਹਨਾਂ ਦੇ ਗੁਣ ਆਪਾਂ ਇਸ ਪ੍ਰਕਾਰ ਗਾਉਂਦੇ ਜਿਵੇਂ ਅੱਖੀਂ ਉਹਨੂੰ ਤੱਕਿਆ ਹੋਵੇ, ਕਿਉਂਕਿ ਆਪਣੀ ਦੇਹ ਵਿੱਚ ਰਹਿੰਦੇ ਰਹਿੰਦੇ ਦੇਹ ਨੂੰ ਸਫਲਿਆ ਉਹ ਕਰ ਗਏ, ਖਾਲੀ ਨਹੀਂ ਲੈ ਕੇ ਗਏ ਦੇਹ ਨੂੰ। ਪਾਤਸ਼ਾਹ ਕਹਿੰਦੇ ਭਾਈ ਛਾਰ ਤੇ ਦੇਹ ਨੇ ਹੋਣਾ ਹੀ ਆ, ਪਰ ਜਿਹੜੇ ਪ੍ਰੇਮ ਤੋਂ ਵਾਂਝੇ ਖਾਲੀ ਚਲੇ ਜਾਂਦੇ ਹਨ ਉਹ ਅੱਜ ਵੀ ਬਡਰੂਪ ਹਨ, ਭਵਿੱਖ ਵਿੱਚ ਵੀ ਬਡਰੂਪ ਹੀ ਪੈਦਾ ਹੋਣਗੇ। ਉਹ ਭਵਿੱਖ ਵਿੱਚ ਵੀ ਉਹਨਾਂ ਦੀ ਵਿਆਖਿਆ ਜਿਹੜੀ ਹੈ ਬਡਰੂਪ ਹੀ ਕੀਤੀ ਜਾਵੇਗੀ। ਤੇ ਪ੍ਰਮਾਤਮਾ ਦੀ ਬੰਦਗੀ ਵਾਲਾ ਇਨਸਾਨ ਦੇਹ ਵਿੱਚ ਰਹਿੰਦਿਆਂ ਵੀ ਸੁਹਾਵਣਾ ਹੈ, ਜਿਹਨੂੰ ਪਾਤਸ਼ਾਹ ਜੀ ਦੇ ਆਪਾਂ ਬਚਨ ਪੜ੍ਹਦੇ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੋ। ਜਿਸ ਪ੍ਰਭੂ ਪਰਮਾਤਮਾ ਕੋਲ ਬੈਠਿਆਂ ਸੋਹਣੇ ਲੱਗੀਦਾ, ਸੁਹਾਵਣੇ ਲੱਗੀਦਾ, ਜਿਹੜਾ ਸਾਰਿਆਂ ਦਾ ਵਸਾਹ ਹੈ, ਭਰੋਸਾ ਦਾਨ ਹੈ। ਪਾਤਸ਼ਾਹ ਜੀ ਕਿਰਪਾ ਕਰੇ। ਕਹਿੰਦੇ ਭਾਈ ਉਹ ਪਰਮਾਤਮਾ ਦੇ ਰੰਗ ਤੋਂ ਬਿਨਾਂ ਜਿਹੜੀ ਢੇਰੀ ਦੇਹ ਹੈ ਇਹਨੇ ਛਾਰ ਹੋ ਜਾਣਾ। ਇਸ ਕਰਕੇ ਭਾਈ ਰੇ ਤਨ ਧਨ ਸਾਥ ਨਾ ਹੋਏ, ਇਹ ਤਨ ਤੇਰੇ ਨਾਲ ਤੇ ਨਹੀਂ ਨਿਭਣਾ ਹੈਗਾ, ਤੂੰ ਇਹ ਤੋਂ ਸਫਲਾ ਕਰ ਸਕਦਾ ਜਿੰਨਾ ਕੁ ਹੋ ਸਕਦਾ, ਇਹ ਤੋਂ ਕਰਮ ਲੈ ਸਕਦਾ ਹੈ। ਪਾਤਸ਼ਾਹ ਜੀ ਅੱਗੇ ਕਿਰਪਾ ਕਰ ਰਹੇ। ਰਹਾਉ ਤੋਂ ਅੱਗੇ ਆਪਾਂ ਤੱਕ ਪੰਕਤੀਆਂ ਨੂੰ ਵਿਚਾਰ ਲਿਆ ਸੀ। ਪਾਤਸ਼ਾਹ ਰਹਿਮਤਾਂ ਵਰਤਾ ਰਹੇ ਹਨ। RAM ਨਾਮ ਧਨ ਨਿਰਮਲੋ ਜੇ ਦੇਵੈ ਦੇਵਨ ਹਾਰ, ਇੱਕ ਤੇ ਧਨ ਹੁੰਦਾ ਪਦਾਰਥ ਦਾ ਜੋ ਆਪਾਂ ਕਮਾਈ ਕਰਦੇ, ਹੱਥੀਂ ਕਿਰਤ ਕਰਦੇ ਹਾਂ, ਠੀਕ ਹੈ, ਆਪਣੇ ਧਰਮ ਦਾ ਸਿਧਾਂਤ ਵੈ, ਕਰਨੀ ਚਾਹੀਦੀ ਹੈ। ਪਰ ਇਹ ਕੋਈ ਸੱਚ ਨਹੀਂ ਹੈਗਾ ਵੀ ਸਾਰਿਆਂ ਦੀ ਕਿਰਤ ਹੀ ਬਿਲਕੁਲ ਸਵੱਛ ਹੋਵੇ, ਨਿਰਮਲ ਹੋਵੇ। ਕਿਸੇ ਵਿੱਚ ਪਾਪ ਹੋ ਸਕਦਾ, ਕਿਸੇ 'ਚ ਕਰਪਟ ਹੋ ਸਕਦਾ, ਕਿਸੇ 'ਚ ਬੇਈਮਾਨਾ ਹੋ ਸਕਦਾ, ਕਿਸੇ 'ਚ ਕਿਸੇ ਦਾ ਹੱਕ ਹੋ ਸਕਦਾ। ਇੱਦਾਂ ਹੈ। ਇਹ ਸੰਸਾਰੀ ਧਨ ਦੀ ਬਾਤ ਪਾਤਸ਼ਾਹ ਪਾ ਰਹੇ ਹਨ। ਇੱਕ ਪ੍ਰਮਾਤਮਾ ਦੇ ਨਾਮ ਦਾ ਧਨ ਹੈ ਜਿਹਦੇ 'ਚ ਸੂਖਮ ਮਾਤਰ ਵੀ, ਕਿਣਕਾ ਮਾਤਰ ਵੀ ਕੋਈ ਰਲਾਵਟ ਨਹੀਂ ਹੋ ਸਕਦੀ, ਨਾ ਇਹ ਕਿਸੇ ਦਾ ਹੋ ਸਕਦਾ। ਇੱਦਾਂ ਤੇ ਹੋ ਸਕਦਾ ਨਾ ਕੋਈ ਬੰਦਾ ਕਹੇ ਭਾਈ ਆ ਮੇਰੇ ਭਰਾ ਨੇ ਇੰਨੇ ਜ਼ਮੀਨ ਜਾਇਦਾਦ ਮੇਰੀ ਰੱਖੀ 'ਚ ਮੇਰਾ ਹੱਕ ਹੈ। ਇਹ ਸੰਸਾਰੀ ਧਨ ਦੀ ਬਾਤ ਹੈ ਜਿਹਨੂੰ ਪਾਤਸ਼ਾਹ ਕਹਿ ਰਹੇ ਵੀ ਇਹ ਨਾਲ ਨਹੀਂ ਜੇ ਨਿਭਣਾ। ਤੇ ਇੱਦਾਂ ਦਾ ਮਸਲਾ ਤੁਸੀਂ ਆਪ ਜੀ ਬਜ਼ੁਰਗ ਬੈਠੇ, ਆਪ ਜੀ ਨੇ ਬਾਤਾਂ ਸੁਣੀਆਂ ਹੋਣਗੀਆਂ, ਹੁਣ ਤੱਕ ਸਮਾਜ ਵਿੱਚ ਰਹੇ ਹੋ। ਇੱਦਾਂ ਦਾ ਮਸਲਾ, ਇੱਦਾਂ ਦਾ ਰੌਲਾ ਤੁਹਾਡੇ ਸਾਹਮਣੇ ਕਦੇ ਨਹੀਂ ਆਇਆ ਹੋਣਾ ਵੀ ਭਾਈ ਕਿਸੇ ਭਰਾ ਨੇ ਇਸ ਕਰਕੇ ਕਲੇਸ਼ ਕੀਤਾ ਹੋਵੇ ਵੀ ਭਾਈ ਇਹਦੇ ਕੋਲੇ ਪਰਮਾਤਮਾ ਦਾ ਨਾਮ ਦਾ ਧਨ ਆ, ਬੰਦਗੀ ਇਹ ਕਰਦਾ, ਇੱਦਾਂ ਮੇਰਾ ਹੱਕ ਹੈ। ਕਿਉਂ ਨਿੱਜੀ ਹੈ, ਉਹ 'ਚ ਸੂਖਮਤਾ ਹੈ, ਉਹ 'ਚ ਨਿਰਮਲਤਾਈ ਹੈ, ਉਹ 'ਚ ਉਜਲਤਾ ਹੈ। ਸੰਸਾਰੀ ਧਨ ਵਿੱਚ ਉਜਵਲਤਾ ਨਹੀਂ ਹੋ ਸਕਦੀ। ਜੇ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਅੰਸ਼ ਮਾਤਰ ਬੇਈਮਾਨਾ, ਪਾਪ, ਹੱਕ ਕੋਈ ਨਾ ਕੋਈ ਹੋ ਸਕਦਾ ਜਿਹਦੇ ਕਰਕੇ ਇਹਦਾ ਵਿਰੋਧ ਹੁੰਦਾ ਰਹਿੰਦਾ। ਪਰ ਪਰਮਾਤਮਾ ਦੇ ਨਾਮ ਦਾ ਧਨ ਜਿਹੜਾ ਮੇਰਾ ਹੈ ਉਹ ਮੇਰਾ ਹੀ ਹੈ, ਉਹ ਮੇਰੇ ਬੱਚਿਆਂ ਦਾ ਨਹੀਂ ਹੈਗਾ। ਇਸ ਕਰਕੇ ਉਹ ਨਿਰਮਲ ਹੈ, ਸਵੱਛ ਹੈ, ਕਿਸੇ ਦਾ ਕੋਈ ਹੱਕ ਨਹੀਂ ਹੈਗਾ ਉਹਦੇ ਵਿੱਚ, ਕੋਈ ਪਾਪ ਕਰਮ ਨਹੀਂ ਹੈਗਾ ਉਹਦੇ ਵਿੱਚ। ਇੱਦਾਂ ਤੇ ਹੈ ਨਹੀਂ ਵੀ ਭਾਈ ਰੱਬ ਦੇ ਨਾਮ ਦਾ ਧਨ ਆਪਾਂ ਤਾਂ ਕਰਕੇ ਇਕੱਠਾ ਕੀਤਾ ਵੀ ਫਲਾਨੇ ਨੇ ਬੰਦੇ ਨੇ, ਤੇ ਜਿਵੇਂ ਕਹੀਏ ਨਾ ਕਿਸੇ ਬੰਦੇ ਨੇ ਬਹੁਤ ਵੱਡੀ ਕੋਠੀ ਬੰਗਲਾ ਪਾਇਆ ਹੋਵੇ ਤੇ ਜਿਹਨੂੰ ਪਤਾ ਹੋਵੇ ਉਹਦੇ ਅਸਲੀਅਤ ਜੀਵਨ ਦੇ ਬਾਰੇ, ਉਹ ਕਹਿੰਦਾ ਸਾਨੂੰ ਪਤਾ ਹੀ ਭਾਈ ਕਿੱਦਾਂ ਪਾਇਆ ਇਹਨੇ, ਕਿੰਨੇ ਪਾਪ ਕੀਤੇ, ਕਿੰਨੇ ਗਰੀਬਾਂ ਦੇ ਹੱਕ ਮਾਰੇ। ਪਰ ਅੱਜ ਤੱਕ ਤੁਸੀਂ ਇੱਦਾਂ ਨਹੀਂ ਕਦੇ ਸੁਣਿਆ ਹੋਣਾ ਜਿਹਨੇ ਕੋਈ ਪਰਮਾਤਮਾ ਦੀ ਇਬਾਦਤ ਬੰਦਗੀ ਕਰਕੇ ਦਰ ਤੇ ਪ੍ਰਵਾਨ ਹੋਇਆ ਹੋਵੇ, ਤੁਸੀਂ ਕਿਹਾ ਭਾਈ ਨੇ ਪਾਪ ਕਰ ਕਰਕੇ ਰੱਬ ਦਾ ਨਾਮ ਦਾ ਧਨ ਇਕੱਠਿਆ ਕੀਤਾ। ਕੀਤਾ ਹੀ ਨਹੀਂ ਜਾ ਸਕਦਾ। ਜੇ ਨਿਰਮਲਤਾ ਹੀ ਹੈ, ਉਜਵਲਤਾ ਹੈ, ਇਹ ਪਾਕ ਧਨ ਹੈ, ਇੱਦਾਂ ਹੋ ਹੀ ਨਹੀਂ ਸਕਦਾ ਇਕੱਠਿਆਂ। ਸੰਸਾਰੀ ਧਨ ਇੱਦਾਂ ਹੋ ਸਕਦਾ, ਸੱਚੀ ਸੁੱਚੀ ਕਿਰਤ ਨਾ ਕਰੋ, ਕੱਲੇ ਪਾਪਾਂ ਦੀ ਕਮਾਈ ਵੀ ਕਰੋ, ਜਿਵੇਂ ਅੱਜ ਹੋ ਹੀ ਰਹੀ ਸੰਸਾਰ ਦੇ ਵਿੱਚ, ਜਿੱਦੇ ਇੱਕ ਨਸ਼ੇ ਵੇਚ ਕੇ, ਸ਼ਰਾਬਾਂ ਵੇਚ ਕੇ, ਇਰਦ ਗਿਰਦ ਦੀਆਂ ਹੋਰ ਕਮਾਈਆਂ ਕਰਕੇ, ਸਾਈਬਰ ਤੇ ਇਹਨਾਂ ਕਿ ਜਿਹੜੇ ਵੱਧ ਪੜ੍ਹੇ ਲਿਖੇ ਮਨੁੱਖ ਹਨ, ਉਹ ਤਰੀਕੇ ਨਾਲ ਲੋਕਾਂ ਨੂੰ ਠੱਗ ਰਹੇ, ਲੱਗਦਾ ਤੇ ਉਹਨਾਂ ਨੂੰ ਵੀ ਇੱਦਾਂ ਵੀ ਅਸੀਂ ਕਮਾਈ ਕਰ ਰਹੇ, ਪਰ ਕਮਾਈ ਸ਼ੁੱਧ ਨਹੀਂ ਹੈਗੀ ਉਹ, ਕਿਉਂਕਿ ਉਹ ਸੰਸਾਰੀ ਧਨ ਹੈ। ਉਹਨੂੰ ਪਾਤਸ਼ਾਹ ਉਹ ਧਨ ਹੈ ਜਿਹਨੂੰ ਪਾਤਸ਼ਾਹ ਕਹਿ ਰਹੇ ਹਨ ਤਨ ਧਨ ਸਾਥ ਨਾ ਹੋਏ, ਜਿਹਨੇ ਸਾਥ ਹੀ ਨਹੀਂ ਨਿਭਣਾ। ਇੱਕ ਧਨ ਪਰਮਾਤਮਾ ਦੇ ਨਾਮ ਦਾ ਹੈ, ਰਾਮ ਨਾਮ ਧਨ ਨਿਰਮਲੋ। ਜਿਵੇਂ ਦੇਖੋ ਅੱਜ ਦੀਆਂ ਸਰਕਾਰਾਂ ਵੀ ਇਹਨਾਂ ਵਿਸ਼ਿਆਂ ਤੇ ਬਣਦੀਆਂ, ਪਾਲਿਸੀਆਂ ਤੇ ਬਣਦੀਆਂ। ਮੈਂ ਪਿੱਛੇ ਜਿਹੇ ਅੰਕੜੇ ਪੜ੍ਹ ਰਿਹਾ ਸੀ, ਥੋੜ੍ਹੇ ਦਿਨ ਹੋਏ, ਕਿਸੇ ਸਰਕਾਰ ਨੇ ਆਪਣੀ ਬਖੂਬੀ ਉਹ ਛਾਪੀ ਸੀ। ਤੁਸੀਂ ਵੇਖਿਆ ਹੋਊ, ਜਦੋਂ ਵੀ 50 ਸਾਲਾਂ ਬਾਅਦ ਵੋਟਾਂ ਵੋਟਾਂ ਹੁੰਦੀਆਂ ਨਾ, ਤੇ ਸਾਰੀਆਂ ਸਰਕਾਰਾਂ ਇੱਦਾਂ ਛਾਪਦੀਆਂ ਜਿਵੇਂ ਕੋਈ ਬਹੁਤ ਵੱਡਾ ਮਹਾਨ ਕੰਮ ਹੁੰਦਾ ਵੀ ਭਾਈ ਸਾਡੀ ਸਰਕਾਰ ਨੇ ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਇੰਨਾ ਮੁਨਾਫਾ ਕੱਢਿਆ। ਹੁਣ ਵੇਖਣ ਨੂੰ ਤੇ ਸਰਕਾਰ ਨੂੰ ਲੱਗਦਾ ਹੈ ਵੀ ਅਸੀਂ ਕਮਾਈ ਵਿਖਾ ਰਹੇ ਹਾਂ ਆਪਦੀ, ਵੀ ਭਾਈ ਅਸੀਂ ਕਮਾਈ ਕੀਤੀ ਨਹੀਂ, ਪਰ ਉਹ ਸ਼ਰਾਬ ਦੇ ਨਾਲ ਕਿੰਨੇ ਕੁ ਘਰ ਉਜੜੇ, ਕਿੰਨੀਆਂ ਕੁ ਭੈਣਾਂ ਦੇ ਵੀਰ ਇਸ ਜ਼ਮੀਨ ਤੋਂ ਰੁਖਸਤ ਹੋਏ, ਕਿੰਨੀਆਂ ਕੁ ਪਤਨੀਆਂ ਦੇ ਪਤੀ ਇਸ ਜ਼ਮੀਨ ਤੋਂ ਉਹਨਾਂ ਦੇ ਸੁਹਾਗ ਉਜੜੇ। ਉਹਦੇ ਵੱਲ ਧਿਆਨ ਨਹੀਂ ਜਾ ਰਿਹਾ ਹੁੰਦਾ। ਧਿਆਨ ਇਸੇ ਕਰਕੇ ਨਹੀਂ ਜਾ ਰਿਹਾ ਕਿ ਉਹ ਨਾਮ ਦਾ ਧਨ ਨਹੀਂ ਆ, ਉਹ 'ਚ ਨਿਰਮਲਤਾਈ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਪੈਸੇ ਇਕੱਠੇ ਕਰਨੇ ਹੋਣ, ਜ਼ਰੂਰੀ ਨਹੀਂ ਕਿ ਤੁਹਾਨੂੰ ਬਿਲਕੁਲ ਸ਼ੁੱਧ ਰੂਪ 'ਚ ਕਰਨੇ ਪੈਣੇ, ਬੇਈਮਾਨੀ ਨਾਲ ਵੀ ਹੋ ਸਕਦੇ ਆ, ਪਾਪ ਕਰਮਾਂ ਨਾਲ ਵੀ ਹੋ ਸਕਦੇ ਹਨ, ਜਿਹਦਾ ਹੱਕ ਮਾਰ ਕੇ ਵੀ ਹੋ ਸਕਦੇ ਹਨ। ਪਰ ਰੱਬ ਦੇ ਨਾਮ ਦਾ ਧਨ ਇਦਾਂ ਦਾ ਨਹੀਂ ਹੈਗਾ ਵੀ ਤੁਸੀਂ ਕਿਸੇ ਤੋਂ ਖੋਹ ਲਓ ਵੀ ਭਾਈ ਫਲਾਨਾ ਬੰਦਾ ਗੁਰਦੁਆਰੇ ਜਾਂਦਾ ਅੰਮ੍ਰਿਤ ਵੇਲੇ, ਆਪਾਂ ਚੋਰੀ ਕਰਕੇ ਉਹਦਾ ਧਨ ਲੈ ਆਵਾਂਗੇ, ਉਹਦੇ ਵਾਲੇ ਪੁੰਨ ਆਪਾਂ ਨੂੰ ਚੜ੍ਹ ਜਾਣਗੇ। ਇੱਦਾਂ ਅੱਜ ਤੱਕ ਨਾ ਕਦੇ ਹੋਇਆ ਤੇ ਨਾ ਕਦੇ ਭਵਿੱਖ 'ਚ ਹੋਏਗਾ, ਕਿਉਂਕਿ ਨਿਰਮਲ ਹੀ ਇਸੇ ਕਰਕੇ ਹੈ ਨਾ, ਨਾ ਇਹਨੂੰ ਚੋਰੀ ਹੋ ਸਕਦੀ, ਨਾ ਉਹਨੂੰ ਕਿਸੇ ਤੋਂ ਖੋਹਿਆ ਜਾ ਸਕਦਾ, ਨਾ ਡੋਬਿਆ ਜਾ ਸਕਦਾ, ਨਾ ਇੱਥੇ ਕਿਸੇ ਦਾ ਹੱਕ ਜਤਾਇਆ ਜਾ ਸਕਦਾ। ਹੁਣ ਆਪ ਜੀ ਗੁਰਦੁਆਰੇ ਬੈਠੇ ਹੋ, ਕਦੇ ਆਪ ਜੀ ਨੂੰ ਆਪਣੇ ਬੱਚਿਆਂ ਨੇ ਕਿਹਾ ਵੀ ਭਾਈ ਜੇ ਤੂੰ ਗੁਰਦੁਆਰੇ ਜਾਂਦਾ ਅੱਧੇ ਪੁੰਨ ਮੇਰੇ ਹੋਏ, ਮੈਂ ਬਾਅਦ 'ਚ ਕੰਮ ਵੀ ਤੇ ਕਰਦਾ? ਨਹੀਂ ਕਿਹਾ ਜਾ ਸਕਦਾ, ਕਿਉਂਕਿ ਜੇ ਨਿਰਮਲਤਾਈ ਹੈ, ਉਜਵਲਤਾ ਹੈ। ਹੁਣ ਉਹ ਗੱਲ ਵਿਸ਼ਾ ਅਲੱਗ ਹੈ ਕਿ ਸਰਕਾਰਾਂ ਇਹਨੂੰ ਇਸ ਪ੍ਰਕਾਰ ਪੇਸ਼ ਕਰਦੀਆਂ ਨੂੰ ਲੱਗਦਾ, ਮਨੁੱਖ ਨੂੰ ਵੀ ਲੱਗਦਾ ਹੁੰਦਾ ਇੱਦਾਂ, ਆਪਾਂ ਨੂੰ ਉਹਦੀ ਅਸਲੀਅਤ ਬਾਰੇ ਵੀ ਪਤਾ ਹੁੰਦਾ ਭਾਈ ਇਹਨੇ ਕਿੰਨਾ ਕੁ ਚਿੱਟਾ ਵੇਚਿਆ, ਕਿੰਨੀਆਂ ਕੁ ਸ਼ਰਾਬਾਂ ਵੇਚੀਆਂ, ਤੇ ਉਹ ਆਪਣੇ ਆਪ ਨੂੰ ਬੜਾ ਮਹਾਨ ਵੀ ਦੱਸ ਰਿਹਾ ਹੁੰਦਾ ਵੀ ਲੈ ਭਾਈ ਮੈਂ ਤੇ ਬੱਚਿਆਂ ਬਾਰੇ ਇੰਨਾ ਕੁਛ ਬਣਾਇਆ, ਇੰਨਾ ਕੁਛ ਜੋੜਿਆ। ਉਹ ਵਿਖਾ ਕੀ ਰਿਹਾ ਹੁੰਦਾ, ਅਸਲ ਵਿੱਚ ਆਪਣੇ ਪਾਪਾਂ ਦੀ ਕਮਾਈ ਨੂੰ ਸ਼ੋਅ ਕਰ ਰਿਹਾ ਹੁੰਦਾ। ਉਹ ਕਮਾਈ ਕਰਕੇ ਕਿੰਨੇ ਕੁ ਘਰ ਉਜੜੇ ਹਨ, ਉਹਦੇ ਵੱਲੋਂ ਧਿਆਨ ਨਹੀਂ ਜਾ ਰਿਹਾ ਹੁੰਦਾ। ਧਿਆਨ ਇਸੇ ਕਰਕੇ ਨਹੀਂ ਜਾ ਰਿਹਾ ਹੁੰਦਾ ਕਿਉਂਕਿ ਧਨ ਹੀ ਨਿਰਮਲ ਨਹੀਂ ਹੈ। ਪਾਤਸ਼ਾਹ ਕਹਿ ਰਹੇ ਹਨ, RAM ਨਾਮ ਧਨ ਨਿਰਮਲੋ, ਜਿਹੜਾ ਪਰਮਾਤਮਾ ਦਾ ਰਾਮ ਦੇ ਨਾਮ ਦਾ ਜਿਹੜਾ ਧਨ ਹੈ, ਇਹ ਨਿਰਮਲ ਹੈ, ਇਹ ਸ਼ੁੱਧ ਹੈ, ਇਹ ਪਾਕ ਹੈ, ਇਹ ਉਜਵਲ ਹੈ। ਜੇ ਦੇਵੈ ਦੇਵਨਹਾਰ, ਪਰ ਇਹਨੂੰ ਜੇ ਪਾਤਸ਼ਾਹ ਜੀ ਆਪ ਦੇਣ ਤੇ ਗੁਰੂ ਤਰੁੱਠ ਕੇ ਕਿਸੇ ਸਿੱਖ ਦੀ ਝੋਲੀ ਇਹ ਨਾਮ ਦੀ ਕਣੀ ਪਾ ਦੇਵੇ, ਕੋਈ ਗੁਰਮੁਖ ਪਿਆਰਾ ਜਿਹਦੇ ਕੋਲ ਨਾਮ ਦਾ ਖਜ਼ਾਨਾ ਹੋਵੇ, ਕਿਸੇ ਦੀ ਝੋਲੀ ਵਿੱਚ ਗੁਰਮੁਖ ਕੋਟ ਉਧਾਰਦਾ ਭਾਈ ਦੇ ਨਾਵੈ ਇੱਕ ਕਣੀ, ਇੱਕ ਕਣੀ ਨਾਮ ਦੀ ਦੇ ਕੇ ਕੋਈ ਗੁਰਮੁਖ ਕਿਸੇ ਦਾ ਉਧਾਰ ਕਰ ਦੇਵੇ, ਕਿ ਕੁਝ ਗੁਰੂ ਵਾਲੇ ਗੁਣ ਆ ਜਾਂਦੇ ਹਨ। ਕਿਣਕਾ ਏਕ ਜੀ ਵਸਾਵੈ ਤਾਂ ਕਿ ਮਹਿਮਾ ਗਣੀ ਨਾ ਆਵੈ। ਸੰਸਾਰੀ ਧਨ ਤੁਸੀਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਵੀ ਪੈਦਾ ਕਰ ਲਓ, ਹੋ ਸਕਦਾ ਤੁਹਾਡੀ ਜਿਹੜੀ ਬਾਅਦ ਵਿੱਚ ਵੀ ਆਲੋਚਨਾ ਇਹ ਹੁੰਦੀ ਰਹੇ ਵੀ ਇਹਨੇ ਧਨ ਇਸ ਪ੍ਰਕਾਰ ਕੀਤਾ, ਇਹਨੇ ਇਸ ਤਰ੍ਹਾਂ ਬੇਈਮਾਨਾ ਕੀਤਾ। ਰੱਬ ਦੇ ਨਾਮ ਦਾ ਧਨ ਇੱਕ ਕਿਣਕਾ ਵੀ ਤੁਸੀਂ ਹਿਰਦੇ 'ਚ ਵਸਾ ਲਓ, ਕਿਣਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨਾ ਆਵੈ। ਸੰਸਾਰ ਉਹਦੀ ਮਹਿਮਾ, ਉਹਦੀ ਉਸਤਤ ਵਡਿਆਈ ਕਰਦਾ ਨਹੀਂ ਜੇ ਥੱਕਦਾ, ਕਿਉਂਕਿ ਸ਼ੁੱਧ ਧਨ ਹੈ, ਪਾਕ ਧਨ ਹੈ, ਉਜਵਲ ਧਨ ਹੈ, ਕਿਉਂਕਿ ਇਹ ਪ੍ਰਮਾਤਮਾ ਵੱਲੋਂ ਆਇਆ ਹੋਇਆ ਧਨ ਹੈ, ਕਿਸੇ ਦਾ ਮਾਰਿਆ ਹੋਇਆ ਹੱਕ ਨਹੀਂ ਆ। ਪਾਤਸ਼ਾਹ ਕਹਿੰਦੇ RAM ਨਾਮ ਧਨ ਨਿਰਮਲੋ, ਜੇ ਦੇਵੈ ਦੇਵਨਹਾਰ, ਆਗੈ ਪੂਛ ਨਾ ਹੋਵਈ, ਜਿਸ ਬੇਲੀ ਗੁਰ ਕਰਤਾਰ। ਤੇ ਜਿਨ੍ਹਾਂ ਦੇ ਕੋਲੇ ਪਾਤਸ਼ਾਹ ਕਹਿੰਦੇ ਭਾਈ ਰਾਮ ਦੇ ਨਾਮ ਦਾ ਧਨ ਹੋਵੇ ਨਾ, ਜਿਨ੍ਹਾਂ ਕੋਲੇ ਬੰਦਗੀ ਹੈ, ਇਬਾਦਤ ਹੈ, ਜਦੋਂ ਇਸ ਲੋਕ ਨੂੰ ਛੱਡ ਕੇ ਉਹ ਪਰਲੋਕ ਨੂੰ ਜਾਂਦੇ ਹਨ, ਭਾਵੇਂ ਸਰੀਰ ਨੂੰ ਤਿਆਗ ਦਿੰਦੇ ਹਨ, ਮਰਜ਼ੀ ਨਾਲ ਤਿਆਗਦੇ ਹਨ, ਦੇਹ ਦਾ ਓਹਲਾ ਜਦੋਂ ਕਰਦੇ ਹਨ, ਆਗੈ ਪੂਛ ਨਾ ਹੋਵੇ। ਜਿਵੇਂ ਦੇਖੋ ਕਿਸੇ ਕੋਲੇ ਬਹੁਤਾ ਧਨ ਸੰਸਾਰੀ ਹੋਵੇ ਤੇ ਉਹਦੇ ਕੋਲੇ ਈਡੀ ਦੀ ਜਿਹੜੀ ਹੈ ਵਿਜੀਲੈਂਸ ਵਾਲਿਆਂ ਦੀ ਰੇਡ ਪਈ ਹੁੰਦੀ, ਰੋਜ਼ ਵੇਖਦੇ ਨਾ ਆਪਾਂ, ਜਦੋਂ ਫਲਾਨਾ ਮੰਤਰੀ ਫੜਿਆ ਗਿਆ, ਫਲਾਨਾ ਮੰਤਰੀ ਦੇ ਘਰੇ ਛਾਪਾ ਪਿਆ, ਹੁੰਦਾ ਹੀ ਰਹਿੰਦਾ ਇੱਦਾਂ। ਕਿਹੜੇ ਧਨ ਤੇ ਹੁੰਦਾ? ਜਿਹੜਾ ਧਨ ਇੱਥੇ ਕਮਾਇਆ ਇੱਥੇ ਹੀ ਰਹਿਣਾ, ਅੱਗੇ ਨਹੀਂ ਜਾਣਾ। ਨਾ ਕੋ ਲੈ ਆਇਓ ਇਸ ਧਨ ਕੋ, ਨਾ ਕੋ ਲੈ ਜਾਸ। ਨਾ ਤੇ ਕੋਈ ਜੰਮਦਾ ਇਸ ਧਨ ਨੂੰ ਨਾਲ ਲੈ ਕੇ ਆਇਆ ਵੀ ਹਾਂ ਭਾਈ ਇਹਦੇ ਤੇ ਜੰਮਦੇ ਦੇ ਬੈਂਕ ਦੇ ਖਾਤੇ ਵਿੱਚ ਇੰਨੇ ਪੈਸੇ ਆ ਗਏ ਸੀ, ਇੱਦਾਂ ਨਹੀਂ ਹੈਗੀ ਖੇਡ। ਇਹ ਇੱਥੇ ਕਮਾਇਆ ਹੋਇਆ ਧਨ ਵਾ ਤੇ ਇੱਥੇ ਹੀ ਰਹਿਣਾ। ਤੇ ਜਿੰਨੇ ਵੀ ਟੈਕਸ ਹਨ, ਈਡੀ ਹੈ, ਜਿੰਨੇ ਵੀ ਸਰਕਾਰ ਦੇ ਦਬਾਅ, ਹਕੂਮਤਾਂ ਦੇ ਦਬਾਅ ਹਨ, ਖਿੱਚੋਤਾਣ ਜਿੰਨੀ ਹੈ ਇਸੇ ਧਨ ਤੇ ਹੈ। ਅੱਜ ਤੱਕ ਤੁਸੀਂ ਇਸ ਕਰਕੇ ਨਹੀਂ ਰੇਡ ਸੁਣੀ ਭਾਈ ਈਡੀ ਨੇ ਫਲਾਣੇ ਸੰਤ ਦੇ ਝੋਪੜੀ ਵਿੱਚ ਨੇ ਈਡੀ ਨੇ ਰੇਡ ਮਾਰ ਦਿੱਤੀ ਵੀ ਦੱਸ ਭਾਈ ਕਿੰਨਾ ਕੁ ਤੇਰੇ ਕੋਲ ਰੱਬ ਦੇ ਨਾਮ ਦਾ ਧਨ ਹੈ। ਟੈਕਸ ਕਿਤੇ ਲਾਇਆ ਜਾਂਦਾ, ਟੈਕਸ ਕਿਤੋਂ ਭਰਾਇਆ ਜਾਂਦਾ? ਜਿਨ੍ਹਾਂ ਕੋਲੇ ਸੰਸਾਰੀ ਧਨ ਹੋਵੇ। ਤੇ ਜਿਨ੍ਹਾਂ ਕੋਲੇ ਪ੍ਰਮਾਤਮਾ ਦੇ ਨਾਮ ਦਾ ਧਨ ਹੈ, ਪਾਤਸ਼ਾਹ ਕਹਿੰਦੇ ਉਹਨਾਂ ਤੋਂ ਕੋਈ ਪੁੱਛ ਗਿੱਛ ਨਹੀਂ ਜੇ ਹੁੰਦੀ। ਧਰਮ ਰਾਏ ਕਾ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ੍ਹਾਂ ਕੋਲੇ ਪ੍ਰਮਾਤਮਾ ਦੀ ਬੰਦਗੀ ਹੈ, ਇਬਾਦਤ ਹੈ, ਪ੍ਰਮਾਤਮਾ ਦੇ ਪ੍ਰਭੂ ਰੂਪੀ ਨਾਮ ਦਾ ਜਿਹੜਾ ਧਨ ਹੈ, ਪਾਤਸ਼ਾਹ ਦੇ ਅੱਗੇ ਪੂਛ ਨਾ ਹੋਵੇ, ਉਹਨਾਂ ਦੇ ਅੱਗੇ ਪੁੱਛ ਗਿੱਛ ਕੋਈ ਨਹੀਂ ਹੁੰਦੀ। ਕੋਈ ਟੈਕਸ ਵਾਲਾ ਨਹੀਂ, ਕੋਈ ਵਿਜੀਲੈਂਸ ਵਾਲਾ ਨਹੀਂ, ਕੋਈ ਸਰਕਾਰ ਵਾਲਾ ਉਹਨਾਂ ਨੂੰ ਨਹੀਂ ਪੁੱਛਦਾ। ਜਿਨ੍ਹਾਂ ਨੂੰ ਜਿਸ ਬੇਲੀ ਗੁਰ ਕਰਤਾਰ, ਜਿਨ੍ਹਾਂ ਦਾ ਬੇਲੀ ਮਿੱਤਰ ਗੁਰੂ ਆਪ ਹੋ ਜਾਂਦਾ। ਹੁਣ ਸੰਸਾਰੀ ਮਿੱਤਰ ਤੇ ਧਨ ਕਰਕੇ ਬਣਦੇ ਹਨ, ਇਹ ਤੇ ਆਪਾਂ ਨੂੰ ਵੀ ਪਤਾ ਹੈ। ਆਪਣੇ ਵੀ ਬਹੁਤੇ ਮਿੱਤਰ ਹਨਗੇ ਤੇ ਆਪਾਂ ਵੀ ਬਹੁਤੇ ਮਿੱਤਰ ਹੋਵਾਂਗੇ। ਆਪਣਾ ਸੰਬੰਧ ਕਿਹਦੇ ਕਰਕੇ ਹੈ? ਜਿਹੜਾ ਸੰਸਾਰ ਤੇ ਪੈਦਾ ਹੋਇਆ ਧਨ ਹੈ। ਹੋ ਸਕਦਾ ਮੇਰੀ ਗੱਲ ਕਈਆਂ ਨੂੰ ਨਾ ਚੰਗੀ ਲੱਗੇ, ਪਰ ਪਾਤਸ਼ਾਹ ਜੀ ਕਹਿ ਰਹੇ ਭਾਈ ਜਿਹੜੇ ਤੇ ਗੁਰਮੁਖਾਂ ਦੀ ਦੋਸਤੀ ਹੈ, ਇਹ ਤੇ ਵਿਚਾਰਾਂ ਦੀ ਦੋਸਤੀ ਹੁੰਦੀ ਹੈ। ਇਹਨਾਂ ਦੇ ਤੇ ਸ਼ਬਦ ਤੇ ਸੁਰਤ ਦਾ ਮਿਲਾਪ ਹੋਣੇ ਕਰਕੇ ਇਹਨਾਂ ਦੇ ਫੁਰਨਿਆਂ ਦੀ ਦੋਸਤੀ ਹੁੰਦੀ, ਜਿਹਨੂੰ ਵਿਚਾਰਾਂ ਦੀ ਦੋਸਤੀ ਆਪਾਂ ਕਹਿੰਦੇ। ਉਹਨਾਂ ਦੀ ਸੋਚਣੀ ਇੱਕ ਹੋ ਜਾਂਦੀ, ਕਿਉਂਕਿ ਗੁਰੂ ਵੱਲ ਦੋਨਾਂ ਦਾ ਮੁਖ ਹੈ। ਉਹਨਾਂ ਦਾ ਖਾਣਾ ਇੱਕੋ ਜਿਹਾ ਹੋ ਜਾਂਦਾ, ਉਹਨਾਂ ਦਾ ਰਹਿਣ ਸਹਿਣ ਇੱਕੋ ਜਿਹਾ ਹੋ ਜਾਂਦਾ। ਗੁਰਮੁਖਾਂ ਦੀ ਦੋਸਤੀ, ਗੁਰਮੁਖਾਂ ਦੀ ਸਭਾ ਇਸ ਕਰਕੇ ਹੈ। ਪਰ ਮਨਮੁਖਾਂ ਦੀ ਇਹਦੇ ਬਿਲਕੁਲ ਉਲਟ ਹੈ। ਮਨਮੁਖਾਂ ਦੀ ਦੋਸਤੀ ਵਿਚਾਰ ਮਿਲਣੇ ਕਰਕੇ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ।
ਉਹਨਾਂ ਦੀ ਜਿਹੜੀ ਮਿੱਤਰਤਾ ਹੈ, ਦੋਸਤੀ ਹੈ, ਮਾਇਆ ਦੇ ਸੰਬੰਧ ਕਰਕੇ ਹੁੰਦੀ। ਉਹ ਇਸ ਕਰਕੇ ਦੋਸਤੀ ਮਿੱਤਰਤਾ ਪਾਉਂਦੇ ਹਨ ਵੀ ਚਲੋ ਇਹਦੇ ਕੋਲ ਚਾਰ ਛਿੱਲੜ ਹਨ, 2-4 ਮਹੀਨੇ ਐਸ਼ ਕਰਾਂਗੇ, ਖਾਵਾਂ ਪੀਵਾਂਗੇ, ਵੇਖਦਿਆਂ ਹੀ ਭੱਜ ਜਾਣ। ਜਿੱਦਣ ਪਤਾ ਲੱਗਿਆ ਵੀ ਮਿੱਤਰ ਤੇ ਕੋਈ ਮੁਸੀਬਤ ਬਣੀ ਆ, ਜਿੱਦਣ ਪਤਾ ਲੱਗਿਆ ਵੀ ਕੋਈ ਦੁੱਖ ਦੀ ਘੜੀ ਆ ਗਈ ਹੈ, ਉਹਦੇ ਉਹ ਹਰਨ ਸਿਉਂ ਹੋ ਜਾਂਦੇ, ਭੱਜ ਜਾਂਦੇ। ਮਨਮੁਖਾਂ ਦਾ ਕਰਮ ਇਦਾਂ ਦਾ ਹੁੰਦਾ, ਕਿਉਂਕਿ ਉਹਨਾਂ ਦਾ ਸੰਬੰਧ ਜਿਹੜਾ ਹੁੰਦਾ ਇੱਕ ਮਾਇਆ ਕਰਕੇ ਹੁੰਦਾ, ਜਿਹੜੀ ਮਾਇਆ ਨਾਸ਼ਵੰਤ ਹੈ। ਤੇ ਗੁਰਮੁਖਾਂ ਦਾ ਸੰਬੰਧ ਪ੍ਰਮਾਤਮਾ ਦੇ ਨਾਮ ਕਰਕੇ ਹੁੰਦਾ, ਜਿਹੜਾ ਨਾਸ਼ਵੰਤ ਨਹੀਂ ਆ। ਧਿਆਨ ਦੇਣਾ, ਹੋ ਸਕਦਾ ਆਪ ਨੂੰ ਇੱਦਾਂ ਲੱਗ ਰਿਹਾ ਹੋਵੇ ਵੀ ਪ੍ਰਕਰਨ ਤੋਂ ਬਹੁਤ ਦੂਰ ਆ ਗਏ ਆ, ਪਰ ਪ੍ਰਕਰਨ ਤੋਂ ਦੂਰ ਨਹੀਂ ਆ। ਜਿਹੜੀ ਭਾਵ ਮੂਲ ਭਾਵ ਇਸ ਪੰਕਤੀ ਵਿੱਚ ਰੱਖਿਆ, ਭਾਈ ਰੇ ਤਨ ਧਨ ਸਾਥ ਨਾ ਹੋਏ, ਆਪਾਂ ਉਸੇ ਦੀ ਵਿਆਖਿਆ ਕਰ ਰਹੇ ਹਾਂ ਵੀ ਜਦੋਂ ਤੇ ਪ੍ਰਮਾਤਮਾ ਦੇ ਨਾਮ ਕਰਕੇ ਆਪਣੀ ਸੰਬੰਧ ਬਣੇਗਾ, ਦੋਸਤੀ ਮਿੱਤਰਤਾ ਬਣੇਗੀ। ਹੁਣ ਆਪਾਂ ਜਿਤਨੇ ਕੁ ਬੈਠੇ ਹਾਂ ਗੁਰਸੰਗਤ ਵਿੱਚ, ਹੁਣ ਜਿੱਦਣ ਆਪਣਾ ਸੰਬੰਧ ਪ੍ਰਮਾਤਮਾ ਦੇ ਨਾਮ ਕਰਕੇ ਬਣਿਆ, ਵਿਚਾਰਾਂ ਕਰਕੇ ਬਣਿਆ, ਗੁਰੂ ਕਰਕੇ ਆਪਾਂ ਜੁੜੇ ਇੱਕ ਦੂਸਰੇ ਦੇ ਨਾਲ, ਫਿਰ ਇਹ ਦੋਸਤੀ ਇਦਾਂ ਦੀ ਹੋ ਜਾਏਗੀ ਜਿਹੜੀ ਨਿਭੇਗੀ ਇਸ ਦਰਗਾਹ ਤੋਂ ਬਾਅਦ ਵੀ, ਇਸ ਲੋਕ ਤੋਂ ਬਾਅਦ ਵੀ, ਪਰਲੋਕ ਵਿੱਚ ਵੀ ਨਿਭੇਗੀ। ਇੱਕ ਸੰਬੰਧ ਹੁੰਦਾ ਮਾਇਆ ਕਰਕੇ, ਜਿਹੜੀ ਪਦਾਰਥ ਇੱਥੇ ਪੈਦਾ ਹੋਇਆ, ਇੱਥੇ ਉਹਨੇ ਰਹਿ ਜਾਣਾ, ਇੱਥੇ ਖਤਮ ਹੋ ਜਾਣਾ, ਉਹਦੇ ਕਰਕੇ ਸੰਬੰਧ ਰੋਜ਼ ਟੁੱਟਦੇ ਹਨ ਤੇ ਰੋਜ਼ ਬਣਦੇ ਹਨ। ਆਪ ਜੀ ਨੇ ਇਦਾਂ ਵੇਖਿਆ ਹੋਵੇਗਾ ਸੰਸਾਰ ਵਿੱਚ ਵੀ ਭਾਈ ਫਲਾਨੇ ਬੰਦਾ ਪਹਿਲਾਂ ਫਲਾਨੇ ਬੰਦੇ ਨਾਲ ਬੜੀ ਦੋਸਤੀ ਸੀ, ਕਾਹਦੇ ਕਰਕੇ ਰੌਲਾ ਪੈ ਗਿਆ? ਉਹਨਾਂ ਦਾ ਪੈਸਿਆਂ ਕਰਕੇ ਰੌਲਾ ਪਿਆ, ਹੁਣ ਇਸ ਕਰਮ ਕਰਕੇ ਰੌਲਾ ਪਿਆ, ਵਾਧਾ ਘਾਟਾ ਹੋ ਗਿਆ, ਉਹ ਦੋਸਤੀ ਕਿਤੇ ਹੋਰ ਹੋ ਜਾਂਦੀ। ਪਰ ਗੁਰਮੁਖਾਂ ਦੀ ਦੋਸਤੀ ਇਸ ਕਰਕੇ ਨਹੀਂ, ਜਦੋਂ ਗੁਰਮੁਖਾਂ ਦੀ ਦੋਸਤੀ ਮਾਇਆ ਦੇ ਸੰਬੰਧ ਤੋਂ ਉੱਪਰ ਉੱਠ ਕੇ ਪਰਮਾਤਮਾ ਦੇ ਵਿਚਾਰ, ਪਰਮਾਤਮਾ ਦੇ ਨਾਮ ਦੇ ਸੰਬੰਧ ਤੇ ਦੋਸਤੀ ਪੈਂਦੀ ਆ, ਤਾਂ ਸਦੀਵ ਕਾਲ ਵਾਸਤੇ ਨਿਭਦੀ ਹੈ। ਸਤਿਗੁਰੂ ਕਹਿ ਰਹੇ ਹਨ ਜਿਨ੍ਹਾਂ ਦਾ ਬੇਲੀ, ਜਿਨ੍ਹਾਂ ਦੀ ਮਿੱਤਰਤਾ ਗੁਰੂ ਨਾਲ ਹੋ ਜਾਂਦੀ, ਤੇ ਗੁਰੂ ਨਾਲ ਮਿੱਤਰਤਾ ਮਨੁੱਖ ਦੀ ਉਦੋਂ ਹੀ ਹੁੰਦੀ ਜਦੋਂ ਉਹਦੇ ਕੋਲੇ ਪਰਮਾਤਮਾ ਦੇ ਨਾਮ ਦਾ, ਗੁਰੂ ਦੇ ਨਾਮ ਦਾ ਧਨ ਹੋਵੇ। ਕਿਉਂਕਿ ਗੁਰੂ ਨੇ ਕਿੱਥੇ ਆਉਣਾ, ਭੌਰੇ ਨੇ ਕਿੱਥੇ ਆਉਣਾ, ਜਿੱਥੇ ਖੁਸ਼ਬੂ ਹੋਵੇ। ਹੁਣ ਭੌਰਾ ਆਪ ਜੀ ਨੇ ਕਦੇ ਗੰਦਗੀ ਤੇ ਬੈਠਾ ਤਾਂ ਵੇਖਿਆ ਨਹੀਂ, ਭੌਰਾ ਮਨਮੁਖਤਾਈ ਕੋਲੇ ਤੇ ਜਾ ਨਹੀਂ ਸਕਦਾ, ਭੌਰਾ ਸਾਕਤ ਮਨੁੱਖ ਕੋਲੇ ਤੇ ਜਾ ਨਹੀਂ ਸਕਦਾ। ਭੌਰੇ ਦਾ ਮਤਲਬ ਹੈ ਖੁਸ਼ਬੂ ਹੀ ਲੈਣੀ, ਤੇ ਖੁਸ਼ਬੂ ਕਿੱਥੋਂ ਆਏਗੀ? ਫੁੱਲ ਦੇ ਵਿੱਚੋਂ। ਇਸ ਕਰਕੇ ਆਪ ਨੇ ਦੇਖਿਆ ਕਿ ਜਿਤਨੇ ਭੌਰੇ ਹਨ ਤੁਹਾਨੂੰ ਫੁੱਲਾਂ ਉੱਤੇ ਮਿਲਣਗੇ, ਕਦੇ ਗੰਦਗੀ ਤੇ ਭੌਰਾ ਨਹੀਂ ਮਿਲੇਗਾ। ਇਸੇ ਪ੍ਰਕਾਰ ਜਿਨ੍ਹਾਂ ਗੁਰਮੁਖਾਂ ਦੇ ਕੋਲੋਂ ਸਿੱਖੀ ਦੀ ਮਹਿਕ ਆ ਰਹੀ ਹੈ, ਜਿਨ੍ਹਾਂ ਗੁਰਸਿੱਖਾਂ ਦੇ ਕੋਲੋਂ ਅੰਮ੍ਰਿਤ ਵੇਲੇ ਦੀ ਸਮੇਂ ਦੀ ਝਲਕ ਰਹੀ ਆ, ਜਿਨ੍ਹਾਂ ਦੇ ਮੱਥੇ ਤੋਂ ਝਲਕ ਰਿਹਾ ਵੀ ਇਹ ਅੰਮ੍ਰਿਤ ਵੇਲਾ ਸਾਂਭਦੇ ਹਨ, ਨਿਤਨੇਮ ਕਰਦੇ ਹਨ, ਵੀ ਗੁਰੂ ਉਹਨਾਂ ਦਾ ਬੇਲੀ ਹੋ ਜਾਂਦਾ, ਗੁਰੂ ਉਹਨਾਂ ਦੀ ਬਾਂਹ ਪਕੜ ਲੈਂਦਾ। ਮੈਂ ਥੋੜੇ ਦਿਨ ਪਹਿਲਾਂ ਬਾਬਾ ਕੁਲਵੰਤ ਸਿੰਘ ਹਜ਼ੂਰ ਸਾਹਿਬ ਵਾਲੇ ਉਹਨਾਂ ਦੇ ਵਿਚਾਰ ਸੁਣਿਆ, ਇੱਕ ਬੜਾ ਮਨ ਨੂੰ ਭਾਇਆ। ਉਹਨਾਂ ਕੈਂਪ ਸੀਗਾ, ਚਲੋ ਸਮਾਗਮ ਕੋ ਕੈਂਪ ਅਲੱਗ ਵਿਸ਼ਾ ਕਿ ਸਰਕਾਰਾਂ ਨੇ ਉਹਨਾਂ ਨੂੰ ਹੋਰ ਤਰੀਕੇ ਦੇ ਨਾਮ ਦੇ ਦਿੱਤੇ ਆਪਣੇ ਸਮਾਗਮਾਂ ਨੂੰ, ਗੁਰਮਤਿ ਸਮਾਗਮ ਸੀਗਾ, ਚਲੋ ਇਦਾਂ ਸਮਝੀਏ।
ਅੰਮ੍ਰਿਤ ਵੇਲੇ ਤੇ ਬੋਲਿਆ ਜਾ ਰਿਹਾ ਸੀ ਵੀ ਭਾਈ ਅੰਮ੍ਰਿਤ ਵੇਲੇ ਬਾਰੇ ਕੋਈ ਵੀ ਗੁਰਮੁਖ ਸੱਜਣ ਆਪਣੇ ਆਪਣੇ ਵਿਚਾਰ ਦਿਓ। ਤੇ ਉਹਨਾਂ ਨੇ 2 ਮਿੰਟਾਂ ਵਿੱਚ ਆਪਣੀ ਗੱਲ ਸਮੇਟੀ। ਉਹ ਕਹਿਣ ਲੱਗੇ ਵੀ ਵਾਕਈ ਧਰਮ ਠੀਕ ਆ, ਵੈਸੇ ਬਾਹਰਲੇ ਦੇਸ਼ਾਂ ਵਿੱਚ ਵੀ ਅੰਮ੍ਰਿਤ ਵੇਲੇ ਨੂੰ ਮਹਾਨਤਾ ਦਿੰਦੇ, ਜਿਨ੍ਹਾਂ ਕੋਲੇ ਕੋਈ ਧਰਮ ਨਾਮ ਦੀ ਚੀਜ਼ ਹੀ ਨਹੀਂ ਹੈਗੀ, ਪਰ ਉਹ ਹੋਰ ਤਰੀਕੇ ਦਿੰਦੇ। ਉਹ ਕਹਿੰਦੇ ਵੀ ਇਹ ਸਮਾਂ ਸੁਹਾਵਣਾ ਹੁੰਦਾ, ਇਕਾਂਤ ਹੁੰਦੀ, ਇੱਦਾਂ ਹੁੰਦਾ। ਚਲੋ ਆਪਣੇ ਆਪਣੇ ਧਰਮ ਦੀ ਡੈਫੀਨੇਸ਼ਨ ਹੈ ਹਰੇਕ ਦੀ, ਕਿਸੇ ਨੂੰ ਕਿੱਦਾਂ ਲੱਗ ਰਿਹਾ, ਕਿਸੇ ਨੂੰ ਕਿੱਦਾਂ ਲੱਗ ਰਿਹਾ। ਉਹ ਕਹਿਣ ਲੱਗੇ ਵੀ ਜੇ ਅੰਮ੍ਰਿਤ ਵੇਲੇ ਬਾਰੇ ਸੌਖਾ ਸਮਝਣਾ ਹੋਵੇ ਤੇ ਇੱਦਾਂ ਸਮਝਿਆ ਜਾ ਸਕਦਾ ਵੀ ਜਿਹੜਾ ਗੁਰਸਿੱਖ ਅੰਮ੍ਰਿਤ ਵੇਲੇ ਉੱਠਦਾ, ਇਸ਼ਨਾਨ ਪਾਣ ਕਰਦਾ, ਚੌਂਕੜਾ ਮਾਰ ਕੇ ਕਲਗੀਆਂ ਵਾਲੇ ਪਰਮੇਸ਼ਰ ਨੂੰ ਯਾਦ ਕਰਦਾ, ਉਹਨੂੰ ਧਿਆਉਂਦਾ, ਤੇ ਥੋੜ੍ਹੀ ਜਿਹੀ ਬਾਂਹ ਕਹਿੰਦੇ ਅੱਗੇ ਕਰੇ ਤੇ ਕਲਗੀਆਂ ਵਾਲੇ ਦੀ ਬਾਂਹ ਉਹਦੇ ਹੱਥ ਵਿੱਚ ਆ ਜਾਂਦੀ। ਵੀ ਇੰਨਾ ਨੇੜੇ ਹੁੰਦਾ ਅੰਮ੍ਰਿਤ ਵੇਲੇ ਪਾਤਸ਼ਾਹ ਜੀ, ਇੰਨਾ ਨੇੜੇ, ਬਹੁਤ ਨਜ਼ਦੀਕ, ਵੀ ਥੋੜ੍ਹੀ ਜਿਹੀ ਬਾਂਹ ਅੱਗੇ ਨੂੰ ਕਰੇ ਤੇ ਕਲਗੀਆਂ ਵਾਲੇ ਦੀ ਬਾਂਹ ਉਹਦੇ ਹੱਥ ਵਿੱਚ ਆ ਜਾਂਦੀ ਹੈ। ਇਹ ਅੰਮ੍ਰਿਤ ਵੇਲੇ ਦੀ ਮਹਾਨਤਾ ਹੈ। ਭਾਵ ਕਿ ਅੰਮ੍ਰਿਤ ਵੇਲੇ ਦੇ ਜਿਹੜੇ ਥਾਟ ਹਨ, ਅੰਮ੍ਰਿਤ ਵੇਲੇ ਦੀ ਜਿਹੜੀ ਵਿਚਾਰ ਹੈ, ਅੰਮ੍ਰਿਤ ਵੇਲੇ ਦੀ ਆਪਣੀ ਸੋਚਣੀ ਹੈ, ਬਹੁਤ ਹੀ ਇਕਾਂਤ ਹੁੰਦੀ। ਤੇ ਉਸ ਵੇਲੇ ਪਰਮਾਤਮਾ ਦਾ ਜਿਹੜਾ ਅਸਥੂਲ ਸੂਖਮ ਸਰੂਰ ਜਿਹੜਾ ਹੈ, ਸੂਖਮ ਕਾਰਨ ਜਿਹੜਾ ਹੈ, ਆਪਣੇ ਇਰਦ ਗਿਰਦ ਹੁੰਦਾ। ਜਦੋਂ ਕੋਈ ਉਸ ਇਕਾਂਤ ਨੂੰ ਉਸ ਤਰੀਕੇ ਸਾਂਭੇਗਾ ਤਾਂ ਉਹਦੀ ਸਿਫਤ ਵਡਿਆਈ ਹੋਏਗੀ ਹੋਏਗੀ। ਪਾਤਸ਼ਾਹ ਕਹਿ ਰਹੇ ਹਨ ਵੀ ਜਿਨ੍ਹਾਂ ਕੋਲੇ ਗੁਰੂ ਕਾ ਦਿੱਤਾ ਹੋਇਆ ਸਿਧਾਂਤ ਹੈ ਤੇ ਗੁਰੂ ਉੱਥੇ ਜਾਏਗਾ। ਹੁਣ ਜੇ ਆਪ ਜੀ ਗੁਰੂ ਨੂੰ ਚੇਤੇ ਕਰਨ ਵਾਸਤੇ 2:30-3 ਵਜੇ ਉੱਠੇ ਹੋ, ਆਪਣੀ ਮਸ਼ੱਕਤ ਕੀਤੀ ਹੈ, ਇਸ਼ਨਾਨ ਪਾਣ ਕੀਤਾ, ਅੰਮ੍ਰਿਤ ਵੇਲਾ ਸਾਂਭਿਆ, ਫਿਰ ਗੁਰੂ ਨੂੰ ਦਿਸ ਰਿਹਾ ਸਭ ਕੁਝ ਵੀ ਕੌਣ ਮੇਰੇ ਵਾਸਤੇ ਉੱਠ ਰਿਹਾ, ਕੌਣ ਚੋਰੀ ਕਰਨ ਵਾਸਤੇ ਉੱਠ ਰਿਹਾ, ਕੌਣ ਵਿਭਚਾਰ ਕਰਨ ਵਾਸਤੇ ਉੱਠ ਰਿਹਾ, ਕੌਣ ਵਿਕਾਰ ਭੋਗਣ ਵਾਸਤੇ ਉੱਠ ਰਿਹਾ। ਇਹ ਤੁਹਾਡੇ ਮੇਰੇ ਵਾਸਤੇ ਤੇ ਓਹਲਾ ਹੋ ਸਕਦਾ ਕਿਸੇ ਵਾਸਤੇ, ਪਰ ਗੁਰੂ ਵਾਸਤੇ, ਕਲਗੀਆਂ ਵਾਲੇ ਵਾਸਤੇ ਓਹਲਾ ਥੋੜ੍ਹਾ ਇਹ। ਇੱਦਾਂ ਥੋੜ੍ਹਾ ਕਿ ਆਪ ਜੀ ਅੰਮ੍ਰਿਤ ਵੇਲੇ ਉੱਠੋ ਤੇ ਫਿਲਮ ਦੇਖੋ ਤੇ ਆਪ ਜੀ ਨੂੰ ਲੱਗੇ ਇਹ ਭੁਲੇਖਾ ਹੋਵੇ ਵੀ ਚਲੋ ਨਾਲੇ ਪਾਤਸ਼ਾਹ ਨੂੰ ਲੱਗੂ ਵੀ ਅੰਮ੍ਰਿਤ ਵੇਲੇ ਉੱਠਦਾ। ਨਹੀਂ, ਗੁਰੂ ਨਾਨਕ ਨੂੰ ਕਲਗੀਆਂ ਨੂੰ ਉਹ ਵੀ ਦਿਸ ਰਿਹਾ ਵੀ ਇਹ ਕਾਹਦੇ ਵਾਸਤੇ ਉੱਠਿਆ। ਤੇ ਜੇ ਕਲਗੀਆਂ ਵਾਲੇ ਦੀ ਬਾਂਹ ਫੜਨ ਵਾਸਤੇ ਉੱਠੇ ਹੋ ਤੇ ਇਹ ਦਾਅਵਾ ਤੇ ਚਲੋ ਹੰਕਾਰ ਤੇ ਮਾੜਾ ਹੁੰਦਾ। ਮੈਂ ਗੁਰੂ ਗ੍ਰੰਥ ਹਜ਼ੂਰੀ ਵਿੱਚ ਕਹਿ ਰਿਹਾ, ਕਲਗੀਆਂ ਵਾਲੇ ਆਪ ਜੀ ਦੇ ਗ੍ਰਹਿ ਗੇੜਾ ਮਾਰਨਗੇ, ਜਿਹਨੂੰ ਯਾਦ ਕਰਨ ਤੇ ਉੱਠੋਗੇ ਤੇ ਠੀਕ ਹੈ। ਜੇ ਵਿਚਾਰ ਕਰਨ ਵਾਸਤੇ ਉੱਠਣਾ, ਫਿਲਮਾਂ ਦੇਖਣ ਉੱਠਣਾ, ਨਾਟਕ ਵੇਖਣ ਉੱਠਣਾ, ਫਿਰ ਪ੍ਰਕਿਰਤੀ ਆਪ ਜੀ ਦੀ ਉੱਦਾਂ ਦਾ ਸਿਧਾਂਤ ਪਾਏਗੀ। ਚਲੋ ਕਦੇ ਫੇਰ ਆਪਾਂ ਇਹਦੇ ਬਾਰੇ ਵਿਚਾਰ ਕਰਾਂਗੇ। ਅੰਮ੍ਰਿਤ ਵੇਲੇ ਦੇ ਅਲੱਗ-ਅਲੱਗ ਹੁੰਦੇ, 4 ਵਜੇ ਵੀ ਆਪਣਾ ਇੱਕ ਜਿਹੜਾ ਦਿਮਾਗ ਹੈ ਉਹ ਰਿਲੀਜ਼ ਕਰਦਾ ਜਿਹੜਾ ਗੈਸ ਹੈ, ਜਿਹਨੂੰ ਬਹੁਤ ਹੀ ਇਉਂ ਕਹਿ ਲਓ ਕਿ ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੈ ਨਾ, ਉਹ ਤੁਹਾਨੂੰ 6 ਵਜੇ ਨਹੀਂ ਲੱਭਦਾ। ਜਿਹੜਾ 3 ਵਜੇ ਵਾਲਾ ਆਨੰਦ ਹੈ ਉਹ 3 ਵਜੇ ਆਏਗਾ। ਇਹ ਵੈਸੇ ਨਹੀਂ ਕਲਗੀਆਂ ਵਾਲਿਆਂ ਨੇ ਆਪਾਂ ਨੂੰ ਇੰਨਾ ਜ਼ੋਰ ਦੇ ਕੇ ਗੱਲ ਸਮਝਾਈ ਆ ਵੀ ਭਾਈ ਜੇ ਗੁਰਸਿੱਖ ਨੇ ਉੱਠਣਾ ਤੇ ਇੱਕ ਪਹਿਰ ਰਾਤ ਰਹਿੰਦੇ ਉੱਠਣਾ।
ਇੰਨਾ ਫੋਕਸ, ਇੰਨਾ ਧਿਆਨ, ਇੰਨਾ ਜ਼ੋਰ ਕਲਗੀਆਂ ਵਾਲੇ ਨੇ ਅੰਮ੍ਰਿਤ ਵੇਲੇ ਉੱਤੇ ਦਿੱਤਾ ਤੇ ਕੋਈ ਨਾ ਕੋਈ ਕਾਰਨ ਤੇ ਇਹਦਾ ਹੋਏਗਾ। ਉਹ ਗੱਲ ਵੱਖਰੀ ਕਿ ਆਪਾਂ ਨੂੰ ਸਮਝ ਨਹੀਂ ਆ ਰਹੀ, ਆਪਾਂ ਕਾਰਨ ਨੂੰ ਵੀ, ਗੁਰੂ ਕੀ ਆਗਿਆ ਨੂੰ ਵੀ ਨਕਾਰ ਦਿੰਦੇ। ਸਤਿਗੁਰੂ ਕਹਿ ਰਹੇ ਆ ਵੀ ਜਿਨ੍ਹਾਂ ਨੇ ਆਪਣੇ ਗੁਰੂ ਨੂੰ ਮਿੱਤਰ ਬਣਾ ਲਿਆ, ਜਿਨ੍ਹਾਂ ਦੇ ਗੁਣ ਦੇਖ ਕੇ, ਜਿਨ੍ਹਾਂ ਕੋਲੇ ਪ੍ਰਮਾਤਮਾ ਦਾ ਧਨ ਦੇਖ ਕੇ, ਗੁਰੂ ਦੇ ਨਾਮ ਦਾ ਧਨ ਦੇਖ ਕੇ ਜਿਨ੍ਹਾਂ ਦਾ ਮਿੱਤਰ ਗੁਰੂ ਹੋ ਜਾਂਦਾ, ਉਹਨਾਂ ਤੋਂ ਕੋਈ ਪੁੱਛ ਗਿੱਛ ਨਹੀਂ ਹੁੰਦੀ। ਆਗੈ ਪੁੱਛ ਨਾ ਹੋਵਈ ਜਿਸ ਬੇਲੀ ਗੁਰ ਕਰਤਾਰ, ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ। ਪਾਤਸ਼ਾਹ ਜੀ ਆਪ ਹੀ ਉਸ ਮਨੁੱਖ ਨੂੰ, ਗੁਰਮੁਖ ਜਨ ਨੂੰ ਸੰਸਾਰ ਦੇ ਬੰਧਨਾਂ ਤੋਂ ਛੁਡਾ ਲੈਂਦੇ ਹਨ। ਸੰਸਾਰ ਦੇ ਬੰਧਨ ਕਿਹੜੇ ਹਨ? ਇਹੀ ਬੰਧਨ ਪੈਂਦੇ ਮਨੁੱਖ ਨੂੰ, ਮਾ ਭਾਈ ਰੇ ਤਨ ਧਨ ਸਾਥ ਨਾ ਹੋਏ। ਤਨ ਦਾ ਬੰਧਨ ਤੇ ਧਨ ਦਾ ਬੰਧਨ, ਦੋਨੋਂ ਬੰਧਨ ਵਿਸ਼ੇਸ਼ ਹਨ, ਦੋਨੋਂ ਬੰਧਨ ਵੱਡੇ ਹਨ। ਇਹ ਕੱਲ੍ਹ ਵੀ ਆਪਾਂ ਵਿਚਾਰ ਕੀਤੀ ਕਿ ਦੋਨੋਂ ਬੰਧਨਾਂ ਤੇ ਗੁਰੂ ਨਾਨਕ ਸਾਹਿਬ ਵੇਲੇ ਵੀ ਸਰਕਾਰਾਂ ਪਾਲਿਸੀਆਂ ਘੜਦੀਆਂ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਵੇਲੇ ਵੀ ਘੜੀਆਂ, ਇਵਨ ਕਿ ਘੜੀ ਨਹੀਂ, ਉਹਨਾਂ ਨੇ ਪ੍ਰੈਕਟੀਕਲ ਵਿੱਚ ਉਸ ਨੂੰ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਹੀ ਕਿਹਾ ਗਿਆ ਵੀ ਤੁਹਾਡੇ ਸਰੀਰ ਨੂੰ ਨਸ਼ਟ ਕਰ ਦਿੱਤਾ ਜਾਏਗਾ। ਕਿਉਂ ਕਰਕੇ ਨਸ਼ਟ ਕਰ ਦਿੱਤਾ ਜਾਏਗਾ? ਤੁਹਾਡੇ ਕੋਲ ਗੁਰਮੁਖੀ ਵਿੱਦਿਆ ਪੜ੍ਹਾਈ ਜਾਂਦੀ, ਤੁਸੀਂ ਇਹਦੇ ਹੱਕਦਾਰ ਨਹੀਂ ਹੋ। ਜਦੋਂ ਤੁਸੀਂ ਸਰਕਾਰਾਂ ਦੇ, ਹਕੂਮਤਾਂ ਦੇ ਅਗੇਂਸਟ ਜਾਓਗੇ, ਵਿਰੋਧ ਵਿੱਚ ਜਾਓਗੇ, ਉਹ ਤੁਹਾਡੇ ਸਰੀਰ ਨੂੰ ਤੇ ਤੁਹਾਡੇ ਘਰੇ ਪਏ ਧਨ ਨੂੰ ਨੁਕਸਾਨ ਦੇਣਗੇ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੀਰ ਨੂੰ ਸ਼ਹੀਦ ਕੀਤਾ ਗਿਆ ਤੇ ਨਾਲ ਜੁਰਮਾਨਾ ਲਾਇਆ ਗਿਆ। ਕਾਰਨ ਕੀ? ਦੋਨੋਂ ਧਨ, ਤਨ ਧਨ। ਤੇ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਵੇਲੇ ਨਹੀਂ ਸੀ, ਇਹ ਅੱਜ ਵੀ ਇਦਾਂ ਚੱਲ ਰਿਹਾ। ਜਦੋਂ ਤੁਸੀਂ ਸਰਕਾਰ ਦੇ ਅਗੇਂਸਟ ਜਾਓਗੇ, ਤੁਹਾਡੇ ਸਰੀਰ ਤੇ ਤਸੱਦਦ ਹੋਣਗੇ, ਤੁਹਾਡਾ ਮਾਲੀ ਨੁਕਸਾਨ ਕੀਤਾ ਜਾਏਗਾ। ਜਿਹੜੀਆਂ ਦੋਨੋਂ ਚੀਜ਼ਾਂ ਮਨੁੱਖ ਦੇ ਨਾਲ ਨਹੀਂ ਨਿਭਣੀਆਂ, ਦੋਨਾਂ ਦਾ ਮਨੁੱਖ ਗੁਲਾਮ ਆ ਤੇ ਦੋਨਾਂ ਕਰਕੇ ਸਰਕਾਰ ਦਾ ਗੁਲਾਮ ਹੋ ਜਾਂਦਾ। ਇਹ ਅੱਜ ਵੀ ਇਦਾਂ ਹੀ ਚੱਲ ਰਿਹਾ। ਇਹ ਪਾਲਿਸੀਆਂ ਨਹੀਂ ਬਣੀਆਂ ਇਦਾਂ, ਇਹ ਨਹੀਂ ਕਿ ਸਰਕਾਰ ਨਵੀਂ ਨਵੀਂ ਪਾਲਿਸੀ ਪੈਦਾ ਕੀਤੀ ਆ, ਇਹ ਉਦਾਂ ਹੀ ਚੱਲ ਰਿਹਾ, ਰਾਜ ਘਰਾਣਿਆਂ ਤੋਂ ਉਦਾਂ ਹੀ ਚੱਲ ਰਿਹਾ, ਕਿਉਂਕਿ ਮਨੁੱਖ ਦਾ ਵਜੂਦ ਇੱਥੇ ਹੀ ਹੈ। ਤੁਸੀਂ ਇੱਕ ਸੈਕਿੰਡ ਵਾਸਤੇ ਇਸ ਗੱਲ ਨੂੰ ਖੋਲ੍ਹ ਕੇ ਜਦੋਂ ਵੇਖੋਗੇ ਕਿ ਨਾ ਮੈਨੂੰ ਮਾਇਆ ਦਾ ਬੰਧਨ, ਜਿਹੜਾ ਮੇਰੇ ਘਰੇ ਪਦਾਰਥ ਪਿਆ, ਕਾਰ ਕੋਠੀ ਜੋ ਵੀ ਹੈ, ਹੁਣ ਇਹਦਾ ਬੰਧਨ ਕੋਈ ਨਹੀਂ, ਤੇ ਨਾ ਮੈਨੂੰ ਸਰੀਰ ਦਾ ਬੰਧਨ ਹੈ ਵੀ ਸਰੀਰ ਜਾਂਦਾ ਜਾਣ ਦਿਓ। ਕੋਈ ਵੀ ਦੁਨੀਆ ਦੀ ਹਕੂਮਤ ਤੁਹਾਨੂੰ ਗੁਲਾਮ ਨਹੀਂ ਜੇ ਕਰ ਸਕਦੀ, ਤੁਹਾਨੂੰ ਝੁਕਾ ਨਹੀਂ ਸਕਦੀ। ਜਦੋਂ ਮਨੁੱਖ ਝੁਕੇਗਾ, ਇਹਨੂੰ ਦੋਨਾਂ ਪਿੱਛੇ ਝੁਕੇਗਾ, ਵੀ ਜਾਂ ਸਰੀਰ ਨੂੰ ਬਚਾਉਣ ਵਾਸਤੇ ਜਾਂ ਪੈਸੇ ਨੂੰ ਬਚਾਉਣ ਵਾਸਤੇ। ਤੇ ਕੱਲ੍ਹ ਵੀ ਆਪਾਂ ਅਰਦਾਸ ਕੀਤੀ ਸੀ ਪਾਤਸ਼ਾਹ ਜੀ ਅੱਗੇ ਵੀ ਜਿਨ੍ਹਾਂ ਗੁਰਮੁਖਾਂ ਦੇ ਆਪਾਂ ਗੀਤ ਗਾਉਂਦੇ, ਜਿਨ੍ਹਾਂ ਦਾ ਇਤਿਹਾਸ ਪੜ੍ਹਦੇ, ਉਹਨਾਂ ਨੇ ਕੀ ਕੀਤਾ? ਜਿਨ੍ਹਾਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਧਿਆਨ ਕਿਹਨਾਂ ਦਾ ਕੀਤਾ ਜਾਂਦਾ? ਜਿਨ੍ਹਾਂ ਨੇ ਸਰੀਰ ਨੂੰ ਸਮਝ ਲਿਆ ਵੀ ਨਾਸ਼ਵੰਤ ਆ, ਜਿਨ੍ਹਾਂ ਨੇ ਸਮਝ ਲਿਆ ਵੀ ਮਾਇਆ ਜਾਏਗੀ, ਪਦਾਰਥ ਰਹੇਗਾ ਨਹੀਂ। ਤੇ ਇਹ ਤੇ ਕਿਤੇ ਨਹੀਂ ਆਪਾਂ ਅੱਜ ਤੱਕ ਪੜ੍ਹਿਆ ਹੋਣਾ ਕਿ ਜਿਨ੍ਹਾਂ ਨੇ ਸਰੀਰ ਬਚਾਇਆ ਉਹਨਾਂ ਦਾ ਧਿਆਨ ਧਰ ਕੇ ਬੋਲੋ, ਜਿਨ੍ਹਾਂ ਨੇ ਪੈਸੇ ਬਚਾਏ ਉਹਨਾਂ ਦਾ ਧਿਆਨ ਧਰ ਕੇ ਬੋਲੋ। ਉਹਨਾਂ ਦਾ ਧਿਆਨ ਨਹੀਂ ਕੀਤਾ ਜਾਂਦਾ ਕਿਉਂਕਿ ਹਕੂਮਤ ਦੇ ਉਹ ਗੁਲਾਮ ਹੋ ਜਾਂਦੇ। ਜਦੋਂ ਤੁਸੀਂ ਆਪ ਬੰਧਨਾਂ ਤੋਂ ਮੁਕਤ ਹੋਵੋਗੇ ਤੇ ਹਕੂਮਤ ਤੁਹਾਨੂੰ ਬੰਧਨਾਂ ਵਿੱਚ ਪਾ ਨਹੀਂ ਸਕਦੀ, ਕਦੇ ਵੀ ਨਹੀਂ ਹੋ ਸਕਦੀ ਇਹ ਗੱਲ।
ਪਾਤਸ਼ਾਹ ਕਰੇ ਆਪ ਛਡਾਏ ਛੁੱਟੀਐ ਆਪੇ ਬਖਸ਼ਣਹਾਰ। ਪਾਤਸ਼ਾਹ ਜੀ ਆਪ ਉਹਨਾਂ ਬੰਧਨਾਂ ਤੋਂ ਮਨੁੱਖ ਨੂੰ, ਗੁਰਮੁਖ ਜਨ ਨੂੰ ਮੁਕਤ ਕਰਾ ਕੇ ਤੇ ਆਪੇ ਬਖਸ਼ ਦਿੰਦੇ ਹਨ ਤੇ ਹਕੂਮਤਾਂ ਦੇ ਉੱਤੇ ਉਹਨਾਂ ਮਨੁੱਖਾਂ ਦਾ, ਉਹਨਾਂ ਗੁਰਮੁਖ ਜਨਾਂ ਦਾ ਦਬਦਬਾ ਬਣਿਆ ਰਹਿੰਦਾ, ਕਿਉਂਕਿ ਦੋ ਤਰੀਕਿਆਂ ਨਾਲ ਸਰਕਾਰਾਂ ਗੁਲਾਮ ਕਰਦੀਆਂ ਤੇ ਦੋਨਾਂ ਤੋਂ ਮਨੁੱਖ ਮੁਕਤ ਹੋ ਜਾਂਦਾ ਹੈ। ਸੋ ਦੋ ਪਦੇ ਆਪਾਂ ਹੁਣ ਤੱਕ ਇਸ ਪਾਵਨ ਸ਼ਬਦ ਦੇ ਵਿਚਾਰੇ ਹਨ, ਬਾਕੀ ਛੇ ਪਦੇ ਵਿਚਾਰ ਅਧੀਨ ਹਨ, ਤਿਨਾਂ ਦੀ ਵਿਚਾਰ ਆਪਾਂ ਕੱਲ੍ਹ ਕਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਬਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।